ਹਾਂਜੀ, ਸਤਿ ਸ਼੍ਰੀ ਅਕਾਲ। ਇਹ ਵੀਡੀਓ ਸਿਰਫ ਆਪਾਂ ਇੱਕ ਮੱਝ ਦੀ ਡਿਲੀਵਰੀ ਹੁੰਦੀ ਤੁਹਾਨੂੰ ਦਿਖਾਉਣੇ ਆ ਵੀ ਜਿਹੜਾ ਅਣਜਾਣ ਬੰਦਾ, ਕਈ ਵਾਰੀ ਆਪਾਂ ਪਹਿਲਾਂ ਹੀ ਬੱਚਾ ਨੂੰ ਖਿੱਚਣਾ ਸਟਾਰਟ ਕਰ ਦਿੰਦੇ ਆ, ਮੱਝ ਨੂੰ ਵੀ ਪ੍ਰੋਬਲਮ ਆਉਂਦੀ ਹੈ ਸੂਏ ਦੇ ਵਿੱਚ, ਵੈਸੇ ਵੀ ਪ੍ਰੋਬਲਮ ਆਉਂਦੀ ਹੈ। ਤਾਂ ਇਸ ਕਰਕੇ ਆਏ ਆ ਵੀ ਇਹ ਜਮਾਂ ਜਿਹੜੀ ਡਿਲੀਵਰੀ ਹੁੰਦੀ ਤੁਹਾਨੂੰ ਦਿਖਾਉਣੇ ਆ ਵੀ ਪਸ਼ੂ ਨੂੰ ਕੋਈ ਤਕਲੀਫ ਨਾ ਹੋਵੇ, ਐਨੀਮਲ ਨੂੰ ਕੋਈ ਪ੍ਰੋਬਲਮ ਨਾ ਹੋਵੇ। ਇਸ ਲਈ ਜਿਹੜੀ ਡਿਲੀਵਰੀ ਹੈ ਸਹੀ ਢੰਗ ਦੇ ਨਾਲ ਜਿਹੜੀ ਕਰਵਾਈ ਹੈ, ਤਾਂ ਉਹ ਤੁਸੀਂ ਦੇਖਦੇ ਰਹੋ ਤੇ ਅੱਗੇ ਵੀ ਤੁਸੀਂ ਦੇਖਦੇ ਰਹਿੰਦੇ ਆ। ਕੁਦਰਤੀ ਮੈਂ ਆ ਗਿਆ ਓਏ, ਉਹੀ ਵੈਸੇ ਤੂੰ ਆਖਿਆ ਸੀ ਨਾ ਵੀ ਸੰਨੀ ਨਹੀਂ ਖਾਧੀ ਅੱਜ, ਹਨਾ? ਮੈਨੂੰ ਪਤਾ ਸੀ ਜਦੋਂ ਪਸ਼ੂ ਸੰਨੀ ਛੱਡ ਜੇ ਉਦੋਂ ਲੱਗਦਾ ਹੁੰਦਾ ਵੀ ਪਸ਼ੂ ਦੇ ਚਾਂਸ ਵੱਧ ਜਾਂਦੇ ਆ ਵੀ ਅੱਜ ਸੰਨੀ ਨਹੀਂ ਖਾਧੀ, ਮਿੱਠਾ ਥੋੜਾ ਬਹੁਤਾ ਦਰਦ ਹੁੰਦਾ ਹੋਊਗਾ। ਤੇ ਐਂ ਕਰ ਓਏ, ਆਹ ਪੱਖਾ ਕਿੱਥੋਂ ਬੰਦ ਹੋਊਗਾ ਯਾਰ? ਆਹ ਕੱਲਾ ਆਹ ਉਰਲਾ ਪੱਖਾ ਬੰਦ ਕਰਿਆ ਭੱਜ ਕੇ ਜਾ ਕੇ, ਉਦੋਂ ਬਾਅਦ ਸੌਣੇ ਆ ਮਾੜੀ ਜਿਹੀ। ਇਹ ਵਿਚਾਰੇ ਥੱਕ ਜਾਂਦੇ, ਪੈ ਜਾਂਦੇ, ਅੱਖ ਉੱਖ ਲੱਗ ਜਾਂਦੀ। ਫਿਰ ਮੈਂ ਆਇਆ, ਮੈਂ ਕਿਹਾ ਚੱਲ ਦੇਖਦੇ ਆ। ਕੌਣ ਆ ਓਏ? ਹੈਂ? ਇੱਧਰ ਕੌਣ ਹੈ? ਬਸ ਕਰਦੇ ਕਰਦੇ ਬੰਦ ਜਾ। ਪਵਨ, ਹੋਇਆ ਨਹੀਂ ਬੰਦ ਇਹ। ਆ ਉਰੇ ਭੱਜ ਕੇ ਆਇਆ ਫਿਰ ਯਾਰ। ਹੋਇਆ ਨਹੀਂ ਬੰਦ, ਇੱਧਰ ਲਗਾ ਤਾਂ ਲਗਾ ਸੁੱਚਾਂ ਤੋਂ ਹੋਊ ਯਾਰ। ਚੱਲ ਤੂੰ। ਪਵਨ ਆਈ ਭੱਜ ਗਏ ਯਾਰ। ਤਾਂ ਲਗਾ ਇੱਧਰ ਲਗਾ, ਇੱਧਰਲੇ ਬੋਰਡ ਦਾ ਸੁੱਚਾਂ ਬੰਦ ਕਰ ਦੇਣਾ ਤਾਂ ਲਗਾ ਯਾਰ। ਓਏ ਮੈਂ ਸਮਾਉਣਾ ਲੈ, ਉਰੇ ਭੱਜ ਕੇ। ਨਰਵਾ ਬਹੁਤ ਖੱਟਾ ਲੱਗਦਾ ਵਾ ਨਾ।
ਹੂੰ।
ਕੱਟੀ ਆ ਬਾਹਰ।
ਕੱਟੀ ਆ? ਚੱਲ ਸ਼ੁਕਰ ਹੈ ਮੈਂ ਤਾਂ ਸ਼ੁਕਰ ਹੈ।
ਨਰੋਈ ਬਹੁਤ ਸੀ, ਮੈਨੂੰ ਤਾਂ ਐਂ ਸੀ ਮੈਂ ਕੱਟਾ ਗਾ। ਚੱਲ ਆ ਵੀ ਦੇਖ। ਇਹ ਇੱਥੇ, ਇੱਥੇ ਰੱਖ। ਆ ਵਿੱਚ ਲੈ। ਆ ਜਾ ਉਧਰੋਂ, ਆ ਜਾ, ਕੱਟੀ ਦਿਖਾਵਾਂਗੇ। ਤੂੰ ਤਾਂ ਮੋਬਾਈਲ 'ਚ ਹੀ ਦੇਖੀਂ ਕੱਟੀ, ਤੂੰ ਨਾ ਦੇਖੀਂ।
ਕੋਈ ਨੀ।
ਆਦੇ ਨਾਲ ਨੂੰ ਦੇਖਦੇ ਆ।
ਹਾਂ।
ਨਾਲ ਦੇਖ ਨਾ, ਵਿੱਚ ਉਤਰ ਜਾਂਦਾ।
ਹੂੰ ਹੂੰ।
ਆ ਰੋਕ ਦੇ ਇੱਕ ਵਾਰੀ ਇੱਥੋਂ। ਆ ਨੱਪ ਦੇ, ਆ ਦੋ ਲੈਣਾ ਇਹਨਾਂ ਨੇ। ਹੈਲੋ ਵੀ ਮਿੱਤਰੋ, ਤੇ ਕਿਉਂਕਿ ਇਹੀ ਡਿਊਟੀ ਹੁੰਦੀ ਹੈ ਰਾਤ ਨੂੰ, ਜਿਵੇਂ ਆਪਾਂ ਕਹਿ ਦਿੰਦੇ ਯਾਰ ਜਾਗਦਾ ਰਾਤ ਨੂੰ ਤੂੰ ਕੀ ਕਰਦਾ ਫਾਰਮ ਤੇ, ਹਨਾ? ਬਸ ਇਹ ਚੀਜ਼ਾਂ ਹੁੰਦੀਆਂ ਡਿਊਟੀਆਂ। ਲਓ ਮਿੱਤਰੋ, ਇੱਧਰੋਂ ਪੱਖਾ ਵੀ ਬੰਦ ਕਰਨਾ ਸੀ, ਝੋਟੀ ਦੇ ਉੱਤੇ ਪੱਖਾ ਚੱਲਦਾ ਸੀ ਨਾਲ ਵਾਲਾ, ਤਾਂ ਹਵਾ ਆਉਂਦੀ ਇੱਧਰ। ਹੁਣ ਇਹਦੀ ਲੈ ਕੇ ਜਾਂਦੇ ਹਾਂ ਖੁਰਾਕ ਆਪਾਂ, ਜਿਹੜੀ ਹੁਣ ਜਿਵੇਂ ਝੋਟੀ ਨੂੰ ਪਾਵਾਂਗੇ ਸੂ ਪਈ। ਲਓ ਬਈ ਮਿੱਤਰੋ, ਆਪਾਂ ਪਾ ਲੈਂਦਾ ਉੱਧਰੋਂ ਗੁੜ ਲਗਭਗ ਅੱਧਾ ਕਿਲੋ। ਲਾਈਟ ਵੀ ਬੰਦ ਹੋ ਗਈ ਇਹਦੇ ਨਾਲ, ਹਨਾ। ਲਓ ਜੀ, ਇੱਧਰੋਂ M29 ਵਾਲੀ ਝੋਟੀ ਖੁੱਲ੍ਹ ਗਈ ਸੀ ਮੌਕੇ ਤੇ, ਕਿਤੇ ਗਲ ਦੇ ਵਿੱਚੋਂ ਸੰਗਲ ਲਹਾ ਲਿਆ। ਉੱਧਰੋਂ ਗੁੜ ਲੈ ਕੇ ਆਏ ਸੀ, ਰਸਤੇ ਦੇ ਵਿੱਚ ਹੀ ਉਲਝ ਗਏ ਤੇ ਗੁੜ ਕੁੱਟ ਲਿਆ ਤੇ ਕਟਰੂ ਵਾਸਤੇ ਵੀ ਕੁੱਟ ਲਿਆ ਕੁਛ। ਆ M29 ਵਾਲੀ ਖਾ ਗਈ, ਬੱਠਲ ਦੇ ਮਗਰ ਮਗਰ ਤੁਰਿਆ ਹੀ, ਧੱਕਾ ਬਹੁਤ ਕਰਦੀ ਆ। ਤਾਂ ਹੁਣ ਪਹੁੰਚ ਗਏ ਆਪਾਂ ਫੇਰ ਦੁਬਾਰੇ ਡੱਡੋ ਕੋਲ, ਤੇ ਡੱਡੋ ਆਵਦੀ ਕੱਟੀ ਨੂੰ ਚੱਟੀ ਜਾਂਦੀ ਹੈ। ਚੱਲ ਇਹ ਵੀ ਕਹਿੰਦੇ ਹੁੰਦੇ ਆ, ਵਧੀਆ ਗੱਲ ਹੁੰਦੀ ਆ, ਪਸ਼ੂ ਸੂ ਕੇ ਆ ਕੇ ਕਟਰੂ ਨੂੰ ਚੱਟਦਾ ਤਾਂ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ, ਕਿਉਂਕਿ ਜੇ ਕਈ ਵਾਰੀ ਨਹੀਂ ਚੱਕਦਾ ਤਾਂ ਬਹੁਤ ਵੱਡੀ ਟੈਨਸ਼ਨ ਬਣ ਜਾਂਦੀ ਹੈ। ਤੇ ਹੁਣ ਆਪਾਂ ਡੱਡੋ ਨੂੰ ਗੁੜ ਖਵਾਉਣੇ ਆ। ਆਇਆ ਪੁੱਤ। ਅੱਜ ਇਹਨੇ ਆ ਵੀ ਨਹੀਂ ਖਾਧਾ ਤੇ ਪਾਇਆ ਪਿਆ ਸੀਗਾ। ਹਾਂ, ਉਹਨੂੰ ਵੱਡੀ ਨੂੰ ਧਰ ਦਿੰਦੇ ਆ, ਉਹ ਵੀ ਖਾ ਲੂ। ਕੱਟੀ ਨੂੰ ਲਾ ਦੇ ਗੁੜ। ਤੇਰੇ ਹੱਥ ਗੁੜ ਵਾਲੇ?
ਨਹੀਂ, ਤੁਸੀਂ ਲਾਓ।
ਅੱਜ ਡੱਡੋ ਗੁੜ ਖਾਣ ਲੱਗ ਗਈ। ਤੇ ਤੂੰ ਬਈ ਰਾਤ ਡੱਡੋ ਨੇ ਜ਼ੋਰ ਜਿਹਾ ਲਾਇਆ ਤੇ ਗੁੜ ਗੁੜ ਖਾ ਲਿਆ, ਕੱਟੂ ਉਹਦੇ ਕੱਢੀ ਜਾਂਦੀ ਹੈ। ਪਵਨ ਜਵਾਨ ਝੋਟੀ ਬੰਨ੍ਹ ਕੇ ਆਇਆ, ਖੁੱਲ ਗਈ ਸੀ, ਕਿਉਂਕਿ ਹਜੇ ਮਤਲਬ ਪਏ ਸੀਗੇ ਸਾਰੇ ਜਣੇ ਥੋੜਾ ਜਿਹਾ। ਤੇ ਮੈਨੂੰ ਪਤਾ ਸੀਗਾ ਜਦੋਂ ਇਹਨੇ ਆਖਿਆ ਵੀ ਪਵਨ ਕਹਿੰਦਾ ਵੀ ਇਹਨੇ ਸੰਨੀ ਨਹੀਂ ਖਾਧੀ ਅੱਜ। ਆਹ ਤੇ ਜਿਹੜਾ ਮੂਹਰੇ ਦਾਣਾ ਪਾਉਂਦੇ ਹੁੰਦੇ ਸੀ ਰੋਜ਼ ਵਾਲਾ, ਆਹ ਸ਼ਾਮ ਵਾਲਾ, ਤੇ ਉਹ ਵੀ ਨਹੀਂ ਇਹਨੇ ਖਾਧਾ ਸੀ। ਤੇ ਉਦੋਂ ਬਾਅਦ ਦਾਣਾ ਉਹਨੂੰ ਪਾਤਾ ਚੱਕ ਕੇ, ਠੀਕ ਹੈ। ਤੇ ਹੁਣ ਇਹ ਸੂ ਪਈ, ਸੁੱਖੀ ਸਾਂਦੀ ਵਧੀਆ ਸੂਆ ਪੈ ਗਿਆ। ਤੇ ਉਦੋਂ ਬਾਅਦ ਪਰਮਾਤਮਾ ਕਿਰਪਾ ਰੱਖੇ, ਇਦਾਂ ਹੀ ਇਹਦੀ ਜੇਰ ਪੈ ਜੇ। ਹੁਣ ਗੁੜ ਗੁੜ ਖਵਾਤਾ ਇਹਨੂੰ ਅੱਧਾ ਕਿਲੋ, ਕਟਰੂ ਦੇ ਮੂੰਹ ਨੂੰ ਗੁੜ ਲਾਤਾ। ਤੇ ਹੁਣ ਮਾੜਾ ਮੋਟਾ ਜਿਵੇਂ ਮੰਨ ਲਾ ਵੜੇਵੇਂ ਵੜੂਵੇਂ, ਠੀਕ ਆ, ਬੁੱਕ ਬੜੇਵਿਆਂ ਦਾ ਹੁਣ ਪਾ ਦਾਂਗੇ, ਠੀਕ ਆ। ਇਦਾਂ ਹੀ ਉਹਦੇ ਵਿੱਚ ਵੀ ਮਾੜੀ ਮੋਟੀ ਇੱਕ ਦੋ ਡਲੀਆਂ ਗੁੜ ਦੀਆਂ ਰੱਖ ਦਾਂਗੇ। ਬਸ ਇਸ ਤਰ੍ਹਾਂ ਜਿਹੜੀ ਮੱਝ ਆ ਸਾਂਭੀ ਜਾਊਗੀ। ਓਏ, ਕੀ ਕਰਦੀ ਐ ਡੱਡੋ? ਇਹ ਕਿਹੜਾ ਲਾੜ ਆ ਫਿਰ?